ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੀ ਰਹਿਣ ਵਾਲੀ, ਜ਼ਿਲ੍ਹਾ ਪ੍ਰਧਾਨ ਮਮਦੋਟ ਬਲਾਕ, ਫਿਰੋਜ਼ਪੁਰ ਜ਼ਿਲ੍ਹਾ। ਅੱਜ ਅਸੀਂ ਮਮਦੋਟ ਬਲਾਕ ਪਹੁੰਚੇ ਹਾਂ। ਬਲਾਕ ਦੇ ਪ੍ਰਧਾਨ ਆਏ ਸਾਡੇ, ਵੱਖ ਵੱਖ ਪਿੰਡਾਂ ਦੇ ਵਰਕਰ ਆਏ ਸਾਡੇ। ਗੱਲ ਤਾਂ ਬਹੁਤ ਵਧੀਆ ਸੁਣੀ ਸਾਡੇ ਉਹਨਾਂ ਨੇ, ਬਾਕੀ ਭਰੋਸਾ ਦੇ ਦਿੱਤਾ ਹੈ ਵੀ ਤੁਹਾਨੂੰ ਕੰਮ ਦੇ ਦਿਆਂਗੇ ਕੱਢ ਕੇ, ਜਦੋਂ ਪ੍ਰੋਜੈਕਟ ਬਣ ਗਏ, ਨਹਿਰਾਂ 'ਤੇ ਕੰਮ ਦੇ ਦੇ, ਜਿੱਥੇ ਮਰਜ਼ੀ ਸਾਨੂੰ ਦੇਵਾਂਗੇ ਤੁਹਾਨੂੰ। ਪਰ ਇਹਨਾਂ ਵੀ ਕਹਿੰਦੇ ਆ ਪਿੰਡ ਨਾ ਬਲ ਕੇ ਜ਼ਿਆਦਾ ਲਿਆਇਓ। ਮੈਂ ਕਿਹਾ ਚਾਰ ਪੰਜ ਮਹੀਨੇ ਤੁਹਾਨੂੰ ਅਸੀਂ ਛੁੱਟੀ ਦਿੱਤੀ ਆ, ਹੁਣ ਅਸੀਂ ਬਲਾਕ ਫੇਰ ਆ ਗਏ, ਕੰਮ ਤਾਂ ਅਸੀਂ ਲੈਣਾ ਹੀ ਲੈਣਾ, ਭਾਵੇਂ ਪਿੰਡ ਜ਼ਿਆਦੇ ਲਿਆਈਏ, ਥੋੜ੍ਹੇ ਲਿਆਈਏ। ਇੰਨਾ ਕਹਿੰਦੇ ਹੋਇਆਂ ਜੈ ਭੀਮ, ਜੈ ਭਾਰਤ।
ਯੋਗ ਮੇਰੇ ਭੈਣਾਂ ਤੇ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਕਿਰਨ ਰਾਣੀ, ਬਲਾਕ ਸੈਕਟਰੀ ਮਮਦੋਟ, ਪਿੰਡ ਰੀਮੇ ਕੇ ਉਤਾੜ, ਜ਼ਿਲ੍ਹਾ ਫਿਰੋਜ਼ਪੁਰ ਦੀ ਮੈਂ ਰਹਿਣ ਵਾਲੀ ਹਾਂ। ਅਸੀਂ ਅੱਜ ਬੀਡੀਓ ਦਫ਼ਤਰ ਮਮਦੋਟ ਦੇ ਵਿੱਚ ਇਕੱਠੇ ਹੋਏ ਹਾਂ ਸਾਰੇ ਵਰਕਰ ਆਪਦੀਆਂ ਮੰਗਾਂ ਨੂੰ ਲੈ ਕੇ। ਅ, ਸਾਡੇ ਅੱਜ ਤੋਂ ਚਾਰ ਮਹੀਨੇ ਪਹਿਲਾਂ ਮਸਟੋਲ ਨੌਂ ਮਹੀਨੇ ਪਹਿਲਾਂ ਜਮ੍ਹਾਂ ਕਰਵਾਇਆ ਸੀ, ਉਹ ਨਿਕਲਿਆ ਤਿੰਨ ਚਾਰ ਅਪ੍ਰੈਲ ਤੋਂ ਬਾਅਦ ਅਸੀਂ ਕੰਮ ਕੀਤਾ ਹੈ ਉੱਥੇ, ਜਿਹੜਾ ਕਿ ਕੋਈ ਵੀ ਹਾਜ਼ਰੀ ਲਾਉਣ ਕੋਈ ਵੀ ਇੱਥੋਂ ਪ੍ਰਸ਼ਾਸਨ ਦਾ ਨਹੀਂ ਗਿਆ। ਉਹ ਮੇਰੀ ਲੇਬਰ ਐਵੇਂ ਫ੍ਰੀ ਉੱਥੇ ਕੰਮ ਕਰਕੇ ਗਈ ਚਲੀ ਆ। ਮੈਂ ਚਾਹੁੰਦੀ ਹਾਂ ਕਿ ਇਹਦਾ ਹੱਲ ਜ਼ਰੂਰ ਕੀਤਾ ਜਾਵੇ। ਅਸੀਂ ਅੱਜ ਵੀ ਮੰਗ ਪੱਤਰ ਜਮ੍ਹਾਂ ਕਰਵਾਏ ਨੇ, ਸਾਨੂੰ ਕਹਿੰਦੇ ਨੇ ਕਿ ਤੁਹਾਨੂੰ ਕੰਮ ਦਿੱਤਾ ਜਾਵੇਗਾ। ਉਮੀਦ ਆ, ਅਸੀਂ ਚਾਹੁੰਦੇ ਹਾਂ ਕਿ ਸਾਨੂੰ ਕੰਮ ਦਿੱਤਾ ਜਾਵੇ। ਬਾਕੀ ਉਹਨਾਂ ਨੇ ਟਾਈਮ ਮੰਗਿਆ ਹੈ, ਨਾਲ ਹੀ ਕਹਿੰਦੇ ਨੇ ਕਿ ਇੰਨੇ ਜ਼ਿਆਦਾ ਪਿੰਡ ਨਾ ਲੈ ਕੇ ਆਓ। ਅਸੀਂ ਜੇ ਪਿੰਡ ਨਾ ਲੈ ਕੇ ਆਈਏ, ਸਾਡੇ ਫਿਰ ਦੋ ਪਿੰਡਾਂ ਦਾ ਹੀ ਕੰਮ ਨਿਕਲੇਗਾ, ਬਾਕੀ ਪਿੰਡ ਕਿੱਥੇ ਜਾਣਗੇ? ਅਸੀਂ ਚਾਹੁੰਦੇ ਹਾਂ ਕਿ ਸਾਡੇ ਸਾਰੇ ਬਲਾਕ ਮਮਦੋਟ ਦੇ ਜਿੰਨੇ ਵੀ ਪਿੰਡ ਲੱਗਦੇ ਨੇ, ਸਾਰਿਆਂ ਨੂੰ ਕੰਮ ਦਿੱਤਾ ਜਾਵੇ। ਜੈ ਭੀਮ, ਜੈ ਭਾਰਤ।
ਭੀਮ, ਜੈ ਭਾਰਤ। ਮੇਰਾ ਨਾਮ ਮਨਪ੍ਰੀਤ ਕੌਰ ਹੈ। ਮੈਂ ਬਾਬਾ ਜੀਵਨ ਸਿੰਘ ਨਗਰ ਤੋਂ ਰਹਿਣ ਵਾਲੀ ਹਾਂ। ਮੈਂ ਜ਼ਿਲ੍ਹਾ ਫਿਰੋਜ਼ਪੁਰ ਤੋਂ ਹਾਂ। ਮੇਰਾ ਮਸਟੋਲ ਨਿਕਲਿਆ ਸੀ ਤੇ ਇਹ ਬੜੀ ਮਿਹਨਤ ਨਾਲ ਅਸੀਂ ਮਸਟੋਲ ਕਢਵਾ ਲਿਆ ਵਾ, ਤੇ ਹੁਣ ਉਸ ਤੋਂ ਬਾਅਦ ਸਰਪੰਚ ਦੀ ਕਹਿੰਦੇ ਆ ਮੋਹਰ ਲੱਗਣੀ ਆ, ਇੱਦਾਂ ਸਾਈਨ ਕਰਕੇ ਜਾਣ ਲੇਬਰ, ਤੇ ਲੇਬਰ ਸਾਡੀ ਮੰਨਦੀ ਨਹੀਂ ਆ। ਉਹ ਕਹਿੰਦੇ ਆ ਕਿ ਲੇਬਰ ਸਾਈਨ ਕਰਨਗੇ ਤੇ ਪੈਸੇ ਪੈਣਗੇ। ਅਸੀਂ ਲੇਬਰ ਨਹੀਂ ਘਲਾਈ। ਹੁਣ ਸਾਨੂੰ ਇਹ ਇਹੋ ਜਾਂਚ ਦਿੱਤੀ ਜਾਂਦੀ ਹੈ ਕਿ ਸਾਡੇ ਪੈਸੇ ਆ ਜਾਣ, ਤੇ ਸਾਡਾ ਜੋਬ ਕਾਰਡ ਵੀ ਨੰਬਰ ਗਲਤ ਬਣਾ ਦਿੱਤਾ ਵਾ, ਮਨਪ੍ਰੀਤ ਕੌਰ ਬਲਜਿੰਦਰ ਨਾਂ ਦੇ ਸਿੰਘ ਤੇ ਬਣਾ ਦਿੱਤਾ, ਇੱਕੀ ਨੰਬਰ ਹੈਗਾ ਵਾ, ਉਹ ਸਾਰਾ ਗਲਤ ਬਣਾ ਦਿੱਤਾ ਵਾ। ਸਾਨੂੰ ਧੋਖੇ 'ਚ ਰੱਖਿਆ ਗਿਆ। ਅੱਜ ਅਸੀਂ ਇਸ ਕੰਮ ਤੇ ਆਏ ਹਾਂ ਕਿ ਸਾਨੂੰ ਇਹਨਾਂ ਨੇ ਧੋਖੇ 'ਚ ਰੱਖਿਆ। ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਬਜ਼ੁਰਗ, ਮਾਤਾ, ਭੈਣਾਂ, ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।
ਜੈ ਭਾਰਤ।
ਸਭ ਤੋਂ ਪਹਿਲਾਂ ਤਾਂ ਅਸੀਂ ਦੱਸਣਾ ਚਾਹਾਂਗੇ ਕਿ ਮਾਨਯੋਗ ਐਡੀਸ਼ਨਲ ਡਿਪਟੀ ਕਮਿਸ਼ਨਰ ਨਾਲ ਸਾਡੀ ਇੱਕ ਮਨਰੇਗਾ ਮਜ਼ਦੂਰਾਂ ਦੇ ਆਗੂਆਂ ਦੇ ਨਾਲ ਮੀਟਿੰਗ ਹੋਈ ਸੀ, ਜਿਸ ਦਾ ਲੈਟਰ ਉਹਨਾਂ ਨੇ ਜਾਰੀ ਕੀਤਾ ਸੀਗਾ, ਤੇ ਅੱਜ ਅਸੀਂ ਬਲਾਕ ਮਮਦੋਟ ਦੇ ਵਿੱਚ ਪਹੁੰਚੇ ਹੋਏ ਹਾਂ, ਜਿਹਦੇ ਵਿੱਚ ਮਨਰੇਗਾ ਆਗੂ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਆ, ਤੇ ਲਗਭਗ ਸਾਡੇ ਕੋਲੇ ਜਿਹੜੀ ਲਿਸਟ ਹੈਗੀ ਆ, ਕਾਫੀ ਪਿੰਡਾਂ ਦੀ ਹੈਗੀ ਆ, ਇਹਨੂੰ ਕਰਿਓ ਜੀ ਡਾਕਟਰ ਸਾਹਿਬ। ਤਾਂ ਅੱਜ ਮੌਕੇ ਤੇ ਅਸੀਂ ਇੱਥੇ ਦਸ ਪਿੰਡਾਂ ਦੇ ਆਗੂ ਸਾਡੇ ਪਹੁੰਚੇ ਹੋਏ ਆ, ਜਿਹਦੇ ਵਿੱਚ ਅਸੀਂ ਲੈਟਰ ਨਿਸ਼ਾਨ ਹੈਗੇ ਆ ਇੰਚਾਰਜ ਏਪੀਓ ਦਾ ਉਹਨਾਂ ਨੇ ਲਿਆ ਹੋਇਆ, ਉਹਨਾਂ ਨੂੰ ਅਸੀਂ ਰਿਸੀਵ ਕਰਾ ਦਿੱਤੀ ਗਈ ਹੈ। ਤਾਂ ਸਾਨੂੰ ਉਮੀਦ ਆ ਕਿ ਬਾਕੀ ਦੇ ਜਿਹੜੇ ਫਾਰਮ ਹੈਗੇ ਆ ਅਸੀਂ ਜਮ੍ਹਾਂ ਕਰਾਵਾਂਗੇ ਤੇ ਜਿਹੜੇ ਇੱਕ ਹਫ਼ਤੇ ਦੇ ਅੰਦਰ ਅੰਦਰ ਕੰਮ ਲੈ ਕੇ ਦੇਵਾਂਗੇ। ਤਾਂ ਜ਼ਰੂਰੀ ਗੱਲ ਜਿਹੜੀ ਇੱਥੇ ਮੈਂ ਦੱਸਣ ਯੋਗ ਸੀਗੀ, ਉਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਤੁਹਾਨੂੰ ਸਹੂਲਤ ਲੈ ਕੇ ਦਿੱਤੀ ਸੀਗੀ, ਕਾਨੂੰਨ ਬਣਾਇਆ ਸੀਗਾ ਕਿ ਜਿੱਥੇ ਐਸੀ ਕੈਟਾਗਰੀ ਦੇ ਲੋਕ ਆ ਉਹ ਸਰਕਾਰ ਫ੍ਰੀ ਪੜ੍ਹਾਏਗੀ। ਲੇਕਿਨ ਅਸੀਂ ਉਸ ਕਾਨੂੰਨ ਨੂੰ ਕਾਫੀ ਲੰਮੇ ਸਮੇਂ ਤੋਂ ਸਰਕਾਰਾਂ ਨੂੰ ਮੰਗ ਪੱਤਰ ਦਿੰਦੇ ਰਹੇ ਤੇ ਨਾਲ ਸਾਡੇ ਨਾਲ ਜਥੇਬੰਦੀ ਮੋਹਾਲੀ ਤੋਂ ਹੋਰ ਵੀ ਜਥੇਬੰਦੀਆਂ ਸੀਗੀਆਂ, ਜਿਨ੍ਹਾਂ ਨੇ ਇੱਕ ਦੋ ਹਜ਼ਾਰ ਨੌ ਦੇ ਕਾਨੂੰਨ ਦੇ ਵਿੱਚ ਪੜ੍ਹਾਈ ਨੂੰ ਲੈ ਕੇ ਸੋਧ ਕੀਤੀ ਸੀਗੀ। ਤਾਂ ਉਸ ਸੋਧ ਦੇ ਮੁਤਾਬਕ ਸਾਨੂੰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੀ ਮਿਹਨਤ ਕਰਕੇ ਸਾਨੂੰ ਉਹਨਾਂ ਦੇ ਵਿੱਚ ਪਹੁੰਚ ਕਰਨੀ ਪਈ। ਤਾਂ ਸਾਡਾ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਰਿਟ ਪਟੀਸ਼ਨ ਨੰਬਰ ਦੋ ਸੌ ਪਚਾਸੀ ਅਤੇ ਦੋ ਹਜ਼ਾਰ ਚੌਵੀ 'ਚ ਅਸੀਂ ਦਾਇਰ ਕੀਤੀ ਸੀ, ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਔਰ ਦੋ ਹਜ਼ਾਰ ਪੱਚੀ ਤੀਜਾ ਮਹੀਨਾ ਚੌਵੀ ਨੂੰ ਆਰਡਰ ਹੋ ਗਿਆ ਸੀ, ਜਿਹਦੇ ਵਿੱਚ ਕੀ ਲਿਖਿਆ ਸੀਗਾ ਕਿ ਐਸਸੀ ਕੈਟਾਗਰੀ ਦੇ ਲੋਕ ਜਿਹੜੇ ਹੈਗੇ ਆ ਉਹ ਫ੍ਰੀ ਪੜ੍ਹਨਗੇ। ਅੱਜ ਤੁਹਾਨੂੰ ਇਕੱਠੇ ਕਰਨ ਦਾ ਇਹ ਮਤਲਬ ਆ ਕਿ ਤੁਹਾਨੂੰ ਪਤਾ ਲੱਗੇ ਵੀ ਤੁਹਾਡੇ ਬੱਚਿਆਂ ਦੀ ਪੜ੍ਹਾਈ ਦੀ ਕੌਣ ਗੱਲ ਕਰਦਾ ਪਿਆ ਔਰ ਕਿਵੇਂ ਪੜ੍ਹਨਾ ਤੁਸੀਂ। ਅਸੀਂ ਸਾਰੇ ਬੱਚਿਆਂ ਵਾਲੇ ਆ ਤੇ ਬੱਚਿਆਂ ਦੀ ਪੜ੍ਹਾਈ ਲਈ ਤੁਹਾਡੀ ਭਾਵੇਂ ਉਹ ਪ੍ਰਾਈਵੇਟ ਸਕੂਲ ਭਾਵੇਂ ਪਿੰਡ 'ਚ ਹੋਵੇ, ਭਾਵੇਂ ਸ਼ਹਿਰ 'ਚ ਹੋਵੇ, ਭਾਵੇਂ ਦਿੱਲੀ 'ਚ ਹੋਵੇ, ਭਾਵੇਂ ਚੰਡੀਗੜ੍ਹ ਹੋਵੇ, ਪੱਚੀ ਪਰਸੈਂਟ ਤੁਹਾਡੇ ਬੱਚੇ ਬਿਨਾਂ ਐਡਮਿਸ਼ਨ ਤੋਂ ਤੇ ਬਿਨਾਂ ਫੀਸ ਤੋਂ ਪੜ੍ਹਨਗੇ। ਪੱਚੀ ਪਰਸੈਂਟ ਪੱਚੀ ਪਰਸੈਂਟ ਦਾ ਮਤਲਬ ਆ ਕਿ ਪੰਜਾਬੀ ਪਿੰਡਾਂ ਦੇ ਵਿੱਚ ਜਿਵੇਂ ਗੱਲ ਕਰਦੇ ਉਂਗਲਾਂ ਨਾਲ, ਉਵੇਂ ਮੈਂ ਵੀ ਤੁਹਾਨੂੰ ਦੱਸਣਾ ਹੈ ਕਿ ਪੰਜਾਬੀ ਕੀ ਕਹਿੰਦੇ ਆ ਕਿ ਸੌ ਦੇ ਮਗਰੋਂ ਸੌ ਸੀਟ ਹੋਵੇ ਤੇ ਸੌ ਦੇ ਵਿੱਚੋਂ ਪੱਚੀ ਬੰਦੇ ਕੱਢ ਦਈਏ ਤਾਂ ਮਗਰ ਪਝੱਤਰ ਰਹਿ ਗਏ। ਪਝੱਤਰ ਬੰਦੇ ਉਹ ਪੜ੍ਹਨਗੇ ਜਰਨਲ ਕੈਟਾਗਰੀ ਦੇ, ਉਹਨਾਂ ਦੀਆਂ ਸੀਟਾਂ ਹੋਣਗੀਆਂ ਤੇ ਪੱਚੀ ਸੌ ਮਗਰ ਸਾਡੀਆਂ ਸੀਟਾਂ ਨੇ, ਸਾਡੇ ਸਮਾਜ ਦੀਆਂ ਸੀਟਾਂ ਨੇ, ਐਸੀ ਕੈਟਾਗਰੀ ਲੋਕਾਂ ਦੀਆਂ ਸੀਟਾਂ। ਤਾਂ ਇਹ ਪ੍ਰਾਈਵੇਟ 'ਚ ਆ, ਪਰ ਸਕੂਲ ਦੇ ਵਿੱਚ ਐਡਮਿਸ਼ਨ ਤੇ ਫੀਸ ਮਾਫ ਆ। ਪਰ ਤੁਸੀਂ ਪ੍ਰਾਈਵੇਟ ਦੇ ਵਿੱਚ ਐਡਮਿਸ਼ਨਾਂ ਲੈਣੀਆਂ, ਇਹ ਸਾਲ ਨਿਕਲ ਗਿਆ, ਜੇ ਕਿਸੇ ਨੇ ਫੀਸ ਦੇਣੀ ਆ ਚਾਹੇ ਲੈਣੀ ਆ ਚਾਹੇ ਐਡਮਿਸ਼ਨ ਤਾਰਨੀ ਆ, ਉਹਦੇ ਵਿੱਚ ਆਪਣਾ ਸੰਪਰਕ ਬਣਾਈ ਰੱਖਿਓ। ਆਪਾਂ ਉਹਦੀ ਫੀਸ ਐਡਮਿਸ਼ਨ ਜਿਹੜੀ ਹੈਗੀ ਵਾਪਸ ਵੀ ਕਰਵਾ ਸਕਦੇ ਹਾਂ, ਚਾਹੇ ਆਉਣ ਵਾਲੇ ਸਮੇਂ 'ਚ ਫ੍ਰੀ ਵੀ ਪੜ੍ਹਾ ਸਕਦੇ। ਇਹ ਅਸੀਂ ਮਜ਼ਦੂਰ ਕੈਟਾਗਰੀ ਦੇ ਬੱਚੇ ਹਾਂ, ਮਜ਼ਦੂਰ ਕੈਟਾਗਰੀ ਨੂੰ ਅਸੀਂ ਆਪਣੇ ਹੱਕ ਦਿਵਾਉਣ ਦੀ ਸਾਡੀ ਜ਼ਿੰਮੇਵਾਰੀ ਲਈ ਹੋਈ ਆ। ਤਾਂ ਸਾਥੀਓ, ਇਸੇ ਤਰ੍ਹਾਂ ਹੀ ਮਨਰੇਗਾ ਜਿਹੜੀ ਹੈਗੀ ਆ ਬੜੀ ਔਖੀ ਚੱਲੀ ਆ। ਮਨਰੇਗਾ ਕਾਨੂੰਨ ਤੁਹਾਡਾ ਦੋ ਹਜ਼ਾਰ ਪੰਜ ਦਾ ਬਣਿਆ, ਦੋ ਹਜ਼ਾਰ ਪੱਚੀ ਚੜ ਗਿਆ ਔਰ ਵੀਹ ਸਾਲ ਹੋ ਗਿਆ, ਹਾਲੇ ਵੀ ਸਾਡੀ ਜਿਹੜੀ ਮਨਰੇਗਾ ਹੈਗੀ ਆ ਦਸ ਪਰਸੈਂਟ ਔਰ ਪੰਦਰਾਂ ਪਰਸੈਂਟ ਜਿਹੜਾ ਹੈਗਾ ਮਜ਼ਦੂਰ ਕੈਟਾਗਰੀ ਨੂੰ ਕੰਮ ਦਿੱਤਾ ਗਿਆ ਔਰ ਜਿਹੜਾ ਬਾਕੀ ਨੱਬੇ ਪਰਸੈਂਟ ਕੰਮ ਆ ਉਹ ਜਿਹੜੇ ਸਿਆਸੀ ਲੋਕ ਨੇ, ਸਿਆਸੀ ਲੋਕ ਆ ਕੇ ਫਾਰਮ ਦੇ ਦਿੰਦੇ ਆ, ਮਸਟੋਲ ਨਿਕਲ ਜਾਂਦਾ, ਉਹ ਬੰਦੇ ਕੰਮ ਨਹੀਂ ਕਰਦੇ, ਉਹਨਾਂ ਦੇ ਪੈਸੇ ਪੈ ਜਾਂਦੇ ਆ, ਉਹ ਸਾਡੇ ਮਨਰੇਗਾ ਦੀ ਚੋਰੀ ਕਰਦੇ ਨੇ। ਚੋਰੀ ਅਸੀਂ ਬਚਾਉਣੀ ਆ। ਦੂਸਰਾ ਇਹ ਆ ਕਿ ਜਿਹੜੀ ਪੜ੍ਹਾਈ ਦੀ ਆਪਾਂ ਗੱਲ ਕੀਤੀ ਆ, ਹੁਣ ਆਰਡਰ ਤਾਂ ਆਪਾਂ ਲੈ ਆਏ ਆ, ਆਰਡਰ ਲੈ ਆਏ ਆ, ਇਹਨਾਂ ਨੂੰ ਲਾਗੂ ਕਰਵਾਉਣ ਲਈ ਹੁਣ ਮੈਂ ਬੇਨਤੀ ਕੀਤੀ ਸੀਗੀ ਸਾਰਾਗੜ੍ਹੀ ਗੁਰਦੁਆਰੇ 'ਚ ਆਗੂਆਂ ਨੂੰ ਕਿ ਤੁਸੀਂ ਬੱਚੇ ਮਨਰੇਗਾ ਮਜ਼ਦੂਰ ਆਪਦੇ ਬੱਚਿਆਂ ਦੀ ਇੱਕ ਕਮੇਟੀ ਬਣਾਉਣੀ ਆ, ਇੱਕ ਪਿੰਡ ਚੋਂ ਦੋ ਚਾਰ ਜਿੰਨੇ ਵੀ ਬੱਚੇ ਹੈਗੇ ਆ ਉਹਨਾਂ ਨੂੰ ਆਪਾਂ ਅੱਗੇ ਲਾ ਦਈਏ, ਉਹ ਆਪਦਾ ਦੁੱਖ ਆਪ ਦੱਸਣ, ਅਸੀਂ ਕਿਹੋ ਜਿਹੇ ਹਾਲਾਤਾਂ 'ਚ ਰਹੇ ਹਾਂ, ਸਾਡੇ ਨਾਲ ਕਿਵੇਂ ਹੋਇਆ। ਉਹ ਕਮੇਟੀ ਬਣਾ ਕੇ ਪੜ੍ਹਾਈ ਵਾਲਾ ਜਿੰਨਾ ਵੀ ਕੰਮ ਹੈਗਾ ਆਪਾਂ ਇੱਕ ਐਜੂਕੇਸ਼ਨ ਜਿਹੜੇ ਬੱਚੇ ਆ ਸਾਡੇ ਉਹਨਾਂ ਨੂੰ ਅੱਗੇ ਲਾ ਕੇ ਤਾਂ ਇਸ ਕਾਨੂੰਨ ਨੂੰ ਲਾਗੂ ਕਰਵਾਈਏ। ਜੇ ਹੁਣ ਹਾਈ ਕੋਰਟ ਨੇ ਆਰਡਰ ਕਰ ਦਿੱਤਾ ਹੈ, ਜੇ ਹੁਣ ਦਫ਼ਤਰਾਂ ਦੇ ਵਿੱਚ ਅਸੀਂ ਚਿੱਠੀਆਂ ਕਢਾ ਦਿੱਤੀਆਂ ਨੇ, ਪਰ ਹੁਣ ਕੋਈ ਮੰਗੂਗਾ ਤੇ ਤਾਂ ਹੀ ਹੈ ਨਾ, ਹੈ ਨਾ। ਹੁਣ ਵੇਖੋ ਤੁਸੀਂ ਬਿਮਾਰ ਹੋ, ਆਹ ਕੁੜੀ ਸਾਡੀ ਵਾਸੀਆਂ ਲਈ ਜਾਂਦੀ ਹੈ, ਹੁਣ ਇਹਨੂੰ ਡਾਕਟਰ ਨੇ ਦਵਾਈ ਦੇਣੀ, ਇਹਨਾਂ ਦਾ ਘਰ ਦੇ ਹੀ ਡਾਕਟਰ ਨੇ, ਹੁਣ ਡਾਕਟਰ ਨੇ ਦਵਾਈ ਤਾਂ ਦੇ ਦਿੱਤੀ ਆ, ਹੁਣ ਇਹ ਖਾਊਗੀ ਤੇ ਤਾਂ ਹੀ ਇਹਨੂੰ ਫਰਕ ਪਊਗਾ ਨਾ, ਹੈ ਨਾ। ਹੁਣ ਕਾਨੂੰਨ ਤੁਹਾਡਾ ਬਾਬਾ ਸਾਹਿਬ ਬਣਾ ਗਿਆ, ਉਹਨੂੰ ਲਾਗੂ ਕਰਵਾਉਣ ਲਈ ਅਸੀਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਸਹਿਯੋਗ ਲੈ ਲਿਆ, ਉਹਨਾਂ ਨੇ ਆਰਡਰ ਕਰ ਦਿੱਤਾ ਔਰ ਡੀਸੀ ਨੂੰ ਅਸੀਂ ਮੰਗ ਪੱਤਰ ਦੇ ਦਿੱਤਾ ਵੀ ਇਹਨੂੰ ਲਾਗੂ ਕਰਵਾ। ਹੁਣ ਡੀਸੀ ਨੇ ਥੱਲੇ ਮਹਿਕਮੇ ਨੂੰ ਦਿੱਤਾ, ਹੁਣ ਉਹ ਬੰਦਾ ਵੀ ਤਾਂ ਕਵੇ ਨਾ ਕਿ ਮੈਂ ਭਾਈ ਸਾਹਿਬ ਪੜ੍ਹਨਾ ਹੈ ਤੇ ਮੇਰੀ ਫੀਸ ਮਾਫ ਕਰਾਓ। ਉਹਦੇ ਲਈ ਤੁਹਾਨੂੰ ਆਪਦੇ ਬੱਚੇ ਜਿਹੜੇ ਹੈਗੇ ਆ ਸੂਝਵਾਨ ਹੈਗੇ ਆ, ਉਹਨਾਂ ਦੀਆਂ ਕਮੇਟੀਆਂ ਬਣਾ ਦਈਏ। ਉਹਨਾਂ ਨੂੰ ਇਸ ਤਰ੍ਹਾਂ ਜਿਵੇਂ ਮੈਂ ਤੁਹਾਡੀ ਆਹ ਲੈਟਰ ਕਢਾ ਕੇ ਲਿਆ ਮਨਰੇਗਾ ਦੀ, ਆਹ ਸਰਕਾਰੀ ਲੈਟਰ ਆ, ਇਸੇ ਤਰ੍ਹਾਂ ਮੈਂ ਤੁਹਾਡੀਆਂ ਲੈਟਰਾਂ ਐਜੂਕੇਸ਼ਨ ਤੇ ਡਿਪਾਰਟਮੈਂਟ ਦੇ ਨਾਲ ਮੀਟਿੰਗ, ਜਿਵੇਂ ਹੁਣ ਆਪਾਂ ਬਲਾਕ 'ਚ ਮੀਟਿੰਗ ਕੀਤੀ ਆ, ਇਸੇ ਤਰ੍ਹਾਂ ਆਪਾਂ ਜ਼ਿਲ੍ਹਾ ਹੈੱਡਕੁਆਟਰ ਐਜੂਕੇਸ਼ਨ ਦੇ ਡਿਪਾਰਟਮੈਂਟ ਨਾਲ ਮੀਟਿੰਗ ਕਰਾ ਕੇ ਤੁਹਾਨੂੰ ਪਾਵਰਾਂ ਲੈ ਕੇ ਦੇਈਏ। ਇਹ ਮੈਨੂੰ ਪੂਰੀ ਤੁਹਾਡੇ ਤੋਂ ਉਮੀਦ ਆ ਕਿ ਪੜ੍ਹਾਈ ਵਾਲੇ ਮਸਲੇ ਦੇ ਵਿੱਚ ਪੜ੍ਹਾਈ ਵਾਲੇ ਮਸਲੇ ਦੇ ਵਿੱਚ ਨਰੇਗਾ ਤੋਂ ਵੀ ਸਾਡੇ ਲੋਕ ਜਿਹੜੇ ਹੈਗੇ ਆ, ਉਹ ਨਰੇਗਾ ਤੋਂ ਪੜ੍ਹਾਈ ਵਾਲੇ ਮਸਲੇ 'ਚ ਫੀਸਾਂ ਤੋਂ ਵੀ ਲੋਕ ਬਹੁਤ ਦੁਖੀ ਆ, ਹੈ ਨਾ, ਫੀਸਾਂ ਤੋਂ ਬਹੁਤ ਦੁਖੀ ਨੇ। ਉਹਨਾਂ ਨੂੰ ਵੇਖੋ, ਜੇ ਤੁਸੀਂ ਗੱਲ ਚਲਾਓਗੇ ਤੇ ਆਪਾਂ ਉਹਨਾਂ ਦਾ ਹੱਲ ਕੱਢ ਦਿਆਂਗੇ। ਸਾਡੇ ਲੋਕਾਂ ਕੋਲੇ ਪੈਸਾ ਹੈ ਨਹੀਂ, ਪੈਸੇ ਤੋਂ ਡਰਦੇ ਬੱਚੇ ਨਹੀਂ ਪੜ੍ਹਾ ਰਹੇ। ਆਹ ਤੁਹਾਡੇ ਕੋਲੇ ਫ੍ਰੀ ਹੈਗਾ, ਇਹਨੂੰ ਲਾਗੂ ਤੁਹਾਨੂੰ ਆਪ ਨੂੰ ਕਰਾਉਣਾ ਪੈਣਾ। ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭੀਮ, ਜੈ ਭਾਰਤ।